ਕੀ ਜ਼ਿੰਦਗੀ ਹੈ ਬਾਪੂ, ਨਰਕ ਬਣੀ ਪਈ ਹੈ ਜ਼ਿੰਦਗੀ।
हाँ, नरक बन।
ਤੇ ਹੁਣ ਬਾਪੂ ਕਿੰਨੀ ਮਾੜੀ ਹਾਲਤ ਹੋਈ ਪਈ ਹੈ ਤੇਰੇ, ਦੇਖ ਪੈਰ ਕਿੱਦਾਂ ਗਲੇ ਪਏ, ਹੱਥ ਦੇ ਕਿੱਡੇ ਕਿੱਡੇ ਸੁੱਜੇ ਪਏ ਨੇ, ਉਹਦਾ ਪਾਣੀ ਵਾਲੇ ਭਰਿਆ ਪਿਆ ਪੱਸ ਵਿੱਚ। ਇਧਰ ਉਂਗਲੀਆਂ ਕਿੰਨੀਆਂ ਬਾਪੂ? ਆਹ ਉਂਗਲੀਆਂ ਕਿੰਨੀਆਂ?
तो पंज
ਪੰਜ। ਹੁਣ
ਹੁਣ ਦਸ।
ਦਸ। ਦਿਖਾਈ ਵੀ ਨਹੀਂ ਦਿੰਦਾ ਬਾਪੂ ਨੂੰ ਵਿਚਾਰੇ ਨੂੰ।
ਨਹੀਂ।
ਬਲਗਮ ਆ ਰਹੀ ਹੈ, ਟੀਬੀ ਹੋਈ ਹੋਈ ਹੈ ਬਾਪੂ ਨੂੰ। ਹੁਣ ਸਾਹ ਵੀ ਖਿੱਚਵੇਂ ਜੇ ਲੈ ਰਿਹਾ। ਜਿੱਥੇ ਬਾਪੂ ਪਿਆ ਇੰਨੀ ਗੰਦਗੀ ਆ, ਕਿਉਂਕਿ ਇਹ ਸਾਰਾ ਏਰੀਆ ਵਾ ਜਿਹੜਾ, ਇੱਧਰ ਵੀ ਕੂੜਾ ਹੀ ਕੂੜਾ ਪਿਆ ਸਾਹਮਣੇ। ਤੇ ਦੋ ਭੈਣਾਂ ਦਾ ਇਕੱਲਾ ਭਰਾ, ਮਾਂ ਪਿਓ ਦਾ ਇਕਲੌਤਾ ਪੁੱਤ, ਸ਼ਰਾਬ ਦੀ ਲਤ ਦੇ ਵਿੱਚ ਐਸਾ ਫਸਿਆ, ਅੱਜ ਇੱਥੇ ਪਿਆ। ਬਾਪੂ ਦੀ ਹਾਲਤ ਚੌਂਕੀਦਾਰਾ ਕਰਨ ਵਾਲੀ ਨਹੀਂ ਰਹੀ, ਆਪਣੇ ਪੈਰਾਂ ਤੇ ਵੀ ਨਹੀਂ ਖੜ ਸਕਦਾ।
क्या नाम है भैया आपका?
हाँ जी।
क्या नाम क्या है आपका?
मेरा मेरा रामबाग।
हाँ, रामबाग।
रामबाग।
इधर कैसे आए हो?
अरे जिंदगी आएगा आज देखा मैंने।
भाई साहब, ये हाथ दिखाना आपको जो चोट लगी है वो वाला, उस हाथ पे चोट लगी है ना, एक मिनट हाथ दिखाना क्या लगा है आपको, वो हाथ दिखाना, ये देखो हाथ से सीधा ऐसे करना हाथ थोड़ा सा,
हाँ। हाँ।
इधर से ऐसे उल्टा करना हाथ, उल्टा होता है देखो। हाँ चलो ਜੀ, ਬੰਦਾ ਵਿਚਾਰਾ ਸਵੇਰ ਦਾ ਏਦਾਂ ਹੀ ਬੈਠਾ ਆ ਇੱਥੇ ਹਨੇਰੇ ਦੇ ਵਿੱਚ।
हाँ।
ਹੁਣ ਮੈਨੂੰ ਡਰ ਆ ਇਹਨੂੰ ਕਿਤੇ ਕੁਛ ਹੋ ਨਾ ਜਾਵੇ ਵਿਚਾਰੇ ਨੂੰ। ਤੇ ਆਹ ਰਾਤ ਵੀ ਸਿੱਧਾ ਹੈਗਾ ਵਾ, ਦੇਖੋ ਕੀੜੇ ਵੀ ਨਾ ਇਹਦੇ ਕੋਲੇ ਫਿਰਦੇ ਪਏ ਨੇ। ਮੈਂ ਹੁਣ ਕੀ ਕਰਾਂ ਭਾਜੀ?
अरे कोई बात नहीं बाबा, बैठे हैं, कोई नहीं।
भैया उधर बैठ जाओ, इधर सा- गंदी जगह है, उधर सफाई में बैठ जाओ जरा, इधर आ जाओ।
अच्छा,
कुछ खाया आपने?
कुछ नहीं खाया जी।
मैं आपको कुछ खाने को ला के देता हूँ, ठीक है? आप उधर बैठ जाओ, उधर साफ जगह पे आ जाओ, यहाँ पे मत बैठो, यहाँ पे कीड़े वीड़े लग जाएंगे।
अच्छा हाँ जी।
चला जा सकता है आपको?
यार ठीक है बाबू, इधर ठीक है, है नहीं।
है? जहाँ पे मत बैठो, जहाँ पे गंदी जगह है, पेशाब की स्मेल आ रही है।
अच्छा।
आप उधर बैठ जाइए, आ जाओ सामने ना, साफ जगह है। तो ये सिर के ऊपर भी आपको चोट लगी हुई है बहुत
कोई बात नहीं।
है।
ये रात इतना था, फूल गया था, अब हो गया तुम।
ओके, खाना और लोगे? पानी लोगे? और ਪਾਣੀ ਹੈ ਉਸਮੇਂ ਅਭੀ। ਅਹ ਲੇਟਿਆ ਹੋਇਆ ਸੀਗਾ ਇੱਥੇ ਹੀ, ਕਾਫੀ ਦੇਰ ਤੋਂ ਪਿਆ ਹੋਇਆ ਸੀਗਾ। ਇਹਦੇ ਸੱਟਾਂ ਹੱਥ ਤੇ ਸੱਟ ਲੱਗੀ, ਇਹਨੂੰ ਇਹ ਨਹੀਂ ਪਤਾ ਹੈਗਾ ਕੀ ਲੱਗੀ ਹੈ, ਕਿਸੇ ਨੇ ਮਾਰਿਆ ਵਾ ਜਾਂ ਇਹਦੇ ਤੇ ਗੱਡੀ ਚੜੀ ਹੈ ਜਾਂ ਕੁਝ ਹੋਰ ਹੋਇਆ ਵਾ। ਤੋ ਬਹੁਤ ਨੀਡੀ ਪਰਸਨ ਹੈਗਾ ਵਾ ਵਿਚਾਰਾ। ਤੇ ਦੇਖ ਲਓ ਜੇ waheguru ਕਿਰਪਾ ਕਰਦੇ।
ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਨੇ?
हाँ ठीक है।
ਕੀ ਨਾਂ ਤੁਹਾਡਾ?
मेरा नाम जी जितवाल।
ਹਾਂ ਹੈ
जितवाल।
ਕੀ?
जितवाल है जी।
ਜੀਤ ਬਹਾਦਰ।
हाँ नाम
ਜੀਤ ਬਹਾਦਰ, ਕੀ ਕੰਮ ਕਰਦੇ ਸੀ ਤੁਸੀਂ?
चौकीदार का द्वारा पहला जी अब।
ਚੌਕੀਦਾਰ?
हाँ जी।
ਕਿੱਥੇ
है तो नाला घाटी मोहल्ला।
ਹੈ?
घाटी मोहल्ला जी।
ਕਿਹੜਾ ਮਹੱਲਾ?
घाटी मोहल्ला।
ਘਾਟੀ ਮਹੱਲੇ 'ਚ।
हाँ जी।
ਕਿੰਨੇ ਸਾਲ ਕੀਤੀ?
और पंद्रह बीस साल की है।
ਪੰਦਰਾਂ ਵੀਹ ਸਾਲ।
हाँ सर।
ਤੇ ਪਿੰਡ ਕਿਹੜਾ ਉੱਥੇ ਨੇਪਾਲ 'ਚ
और नेपाल का पिंड पोखरा है।
ਹੈ?
पोखरा।
ਪੋਖਰਾ ਜ਼ਿਲ੍ਹਾ?
हाँ जी हाँ जी। हाँ जिला वो मैं तो छोटा आया था ना, भूल गया उतना।
ਹਾਂ, ਡਿਸਟ੍ਰਿਕਟ ਕੌਣ ਸਾ ਥਾ? ਡਿਸਟ੍ਰਿਕਟ, ਜ਼ਿਲ੍ਹਾ
जिला जिला घाट था।
ਹੈ
कैलाली था, कैलाली अच्छा।
ਕਿਹੜਾ?
कैलाली कैलाली।
ਕੈਲਾਲੀ।
हाँ जी।
ਤੇ ਬੱਚੇ ਹੈਗੇ ਤੁਹਾਡੇ?
नहीं जी, ब्याह तो है जी ब्याह।
ਸ਼ਾਦੀ ਨਹੀਂ ਕਰਾਈ?
नहीं।
ਤੇ ਕਦੋਂ ਗਿਆ ਸੀ ਪਿੰਡ? ਗਾਉਂ ਕਬ ਗਿਆ ਥਾ?
गाँव छोड़े तो बहुत देर हो गया वो।
ਨਹੀਂ, ਪੰਜ ਸੱਤ ਸਾਲ ਹੋ ਗਏ। ਪੰਜ ਸਾਲ ਪਹਿਲਾਂ ਗਏ?
हाँ, पाँच साल पहले।
ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਕਿੰਨੇ ਸਾਲ ਹੋ ਗਏ ਗਏ ਨੂੰ?
हाँ इतना इतना हो गया। आज ना वो इतना हो गया था।
ਕਿਤਨੇ?
हाँ पंद्रह बीस साल हो गए।
ਤੂੰ ਗਿਆ ਹੀ ਨਹੀਂ ਵਾਪਸ ਪਿੰਡ?
ना जी नहीं।
ਤੇਰਾ ਰਿਸ਼ਤੇਦਾਰ ਕਦੇ ਕੋਈ ਮਿਲਿਆ ਇੱਥੇ ਤੈਨੂੰ?
नहीं जी नहीं।
ਤੇ ਬਾਪੂ ਜਿਹੜੀ ਸਾਰੀ ਸਾਲ ਕਮਾਈ ਕੀਤੀ, ਸਾਰੀ ਉਮਰ ਚੌਂਕੀਦਾਰਾ ਕੀਤਾ, ਉਹ ਪੈਸੇ ਕਿੱਥੇ ਗਏ?
ओ तो बस वो टाइम तो मालूम है, जमाने होते हैं बंदे के बात।
ਹੂੰ
दारू शराब वो वो, वो पी लिया।
ਬਸ ਉਹ ਸ਼ਰਾਬ ਪੀ ਲਈ, ਜਿੰਨੇ ਕਮਾਉਂਦਾ ਸੀ ਖਾਈ ਜਾਂਦਾ ਸੀ।
बस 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 बस
ਤੇ ਹੁਣ ਬਾਪੂ ਕਿੰਨੀ ਮਾੜੀ ਹਾਲਤ ਹੋਈ ਪਈ ਹੈ ਤੇਰੇ, ਦੇਖ ਪੈਰ ਕਿੱਦਾਂ ਗਲੇ ਪਏ, ਹੱਥ ਦੇ ਕਿੱਡੇ ਕਿੱਡੇ ਸੁੱਜੇ ਪਏ ਨੇ।
क्या
ਹੁਣ ਕੀ ਜ਼ਿੰਦਗੀ ਹੈ ਬਾਪੂ, ਨਰਕ ਬਣੀ ਪਈ ਹੈ ਜ਼ਿੰਦਗੀ।
हाँ नरक बस हाँ नरक में जाना था।
ਨਹੀਂ, ਨਰਕ ਮੇ ਤਾਂ ਜਾਣਾ ਬਾਪੂ, ਪਰ ਜਿਉਂਦੇ ਜੀ ਨਰਕ ਬਣੀ ਪਈ ਆ।
हाँ
ਹੁਣ ਪਛਤਾਵਾ ਨਹੀਂ ਹੁੰਦਾ?
पछतावा तो है जी, पछतावा है क्यों नहीं है।
ਫਿਰ ਕੀ ਰਾਏ ਦੇਣੀ ਚਾਹੁੰਦੇ ਜਿਹੜੇ ਤੇਰੇ ਵਰਗੇ ਹੋਰ ਬੰਦੇ ਨੇ, ਜਿਹੜੇ ਐਂ ਸ਼ਰਾਬ ਪੀ ਜਾਂਦੇ ਨੇ, ਪੈਸਾ ਕਮਾਉਂਦੇ ਨੇ, ਸ਼ਰਾਬ ਪੀ ਲੈਂਦੇ ਨੇ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਤੁਸੀਂ?
हाँ हाँ उन्हें अच्छा रिश्ता देना ना,
ਕੀ ਸਲਾਹ ਦੇਵੇਂਗਾ?
अच्छा देगा जगह चंगा बंदा बंदा बनाओ।
ਹਾਂ, ਵੀ ਸ਼ਰਾਬ ਪੀਣੀ ਚਾਹੀਦੀ ਆ?
हाँ फिर नहीं।
ਨਹੀਂ ਪੀਣੀ ਚਾਹੀਦੀ। ਜਿਹੜਾ ਬੰਦਾ ਕਮਾਈ ਕਰਦਾ ਉਹਦੇ ਚੋਂ ਚਾਰ ਪੈਸੇ ਬਚਾ ਕੇ ਰੱਖੇ ਬੰਦਾ ਆਪਦੇ ਬੁਢਾਪੇ ਵਾਸਤੇ।
हाँ हाँ बुढ़ापे वास्ते
ਹੁਣ ਤੂੰ ਤਾਂ ਕੁਝ ਵੀ ਨਹੀਂ ਰੱਖਿਆ,
हाँ पछतावा आया ना फिर।
ਹੁਣ ਪਛਤਾਇਆ ਕੀ ਹੋਏ ਜਦ ਚਿੜੀਆਂ ਚੁੱਗੀ ਖੇਤ।
वाह
ਜੀਤ ਬਹਾਦਰ ਬਾਬਾ, ਤੁਹਾਰੇ ਪਿਤਾ ਦਾ ਨਾਮ ਕੀ ਸੀਗਾ?
राम बहादुर।
ਰਾਮ ਬਹਾਦਰ।
हाँ जी।
ਮਾਂ ਦਾ ਨਾਮ?
हाँ माँ का राम लक्ष्मी।
ਲక్ష్ਮੀ।
हाँ जी।
ਤੇ ਬਾਪੂ ਹੱਥਾਂ ਨੂੰ ਕੀ ਹੋ ਗਿਆ ਤੇਰੇ ਦੇ, ਕੀ ਹਾਲ ਹੋ ਗਿਆ ਯਾਰ?
क्या करिए
ਆ ਤਾਂ ਪਾਣੀ ਯਾਰ ਇੱਕ ਭਰਿਆ ਪਿਆ ਪੱਸ ਵਿੱਚ ਹੈ, ਗਲੇ ਪਏ ਆ ਕਿਵੇਂ ਗੰਦ ਨਾਲ ਲਿਬੜੇ ਹੋਏ, ਟੱਟੀ ਨਾਲ ਲਿਬੜੇ ਪਏ ਹੱਥ ਬਾਪੂ ਸਾਰੇ, ਪੈਰ ਦੇਖ।
कोई
ਦੇਖ ਕੀ ਹਾਲ ਹੋਇਆ ਪਿਆ ਜੀਤ ਬਹਾਦਰ। ਸ਼ਾਦੀ ਨਹੀਂ ਕਰਵਾਇਆ ਤੂੰ?
ਨਹੀਂ।
ਤੇਰੇ ਭਰਾਵਾਂ ਦੀ ਸ਼ਾਦੀ ਹੋਈ? ਕਿੰਨੇ ਭੈਣ ਭਰਾ ਸੀ ਤੁਸੀਂ?
ਹੁਣ ਇਹ ਤਾਂ ਸਾਡੇ ਹੋਏ ਦੋ।
ਕਿੰਨੇ ਭੈਣ ਭਰਾ ਵਾਂ?
ਬਾਅਦ ਮੈਂ ਇਕੱਲਾ ਆਇਆ, ਮੈਂ ਦੋ ਬਹਿਨਾਂ ਨੂੰ।
ਦੋ ਭੈਣਾਂ ਦਾ ਇਕੱਲਾ ਭਰਾ।
ਹੂੰ।
ਤੇ ਉਹ ਤਾਂ ਡੀਕਦੀਆਂ ਡੀਕਦੇ ਮਾਂ ਪਿਓ ਵੀ ਮਰ ਗਏ ਹੋਣੇ ਆ।
ਹੋ ਗਿਆ।
ਤੇਰੀ ਮਾਂ ਡੀਕਦੀ ਡੀਕਦੀ ਮਰ ਗਈ ਹੋਣੀ ਆ ਤੈਨੂੰ ਵੀ ਜੀਤ ਆਊਗਾ।
ਹਾਂ। ਹਾਂ।
ਕਦੇ ਪੈਸੇ ਵੀ ਨਹੀਂ ਭੇਜੇ ਪਿੰਡ?
ਨਹੀਂ।
ਵਾਹ ਜੀਤ ਬਾਬੇ।
ਇਹ ਪਾਣੀ ਠੀਕ ਹੈ ਜੀ?
ਪਾਣੀ ਤਾਂ ਪਤਾ ਨਹੀਂ ਇੱਥੇ ਹੀ ਪਿਆ, ਤੈਨੂੰ ਮੰਗਾਇਆ ਪਾਣੀ ਲਿਆ ਕੇ ਦੇ ਪੀਣ ਨੂੰ ਬਾਪੂ ਨੂੰ। ਕੋਈ ਨਾ ਪਾਣੀ ਮੰਗਾ ਕੇ ਦਿੰਦਾ, ਸਾਫ਼ ਪਾਣੀ।
ਹਾਂ।
ਇਧਰ ਉਂਗਲੀਆਂ ਕਿੰਨੀਆਂ ਬਾਪੂ? ਆ ਉਂਗਲੀਆਂ ਕਿੰਨੀਆਂ?
ਉਹ ਪੰਜ ਹੋਣਗੇ।
ਪੰਜ। ਹੁਣ?
ਹੁਣ ਦਸ ਹੋਣਗੇ।
ਦਸ। ਦਿਖਾਈ ਵੀ ਨਹੀਂ ਦਿੰਦਾ ਬਾਪੂ ਨੂੰ ਵਿਚਾਰੇ ਨੂੰ।
ਨਹੀਂ।
ਬਾਪੂ ਦੀ ਅੱਖਾਂ ਦੀ ਲਾਈਟ ਵੀ ਜਾ ਚੁੱਕੀ ਆ ਬਿਲਕੁਲ ਹੀ।
ਹਾਂ।
ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀ ਆ। ਫੇਰ ਨਹੀਂ ਲੱਭਦੇ ਲਾਲ ਗਵਾਚੇ ਜਦੋਂ ਸਮਾਂ ਨਿਕਲ ਜਾਂਦਾ।
ਨਾ ਨਾ ਜੀ, ਉਹ ਕਿੱਥੇ ਮਿਲਦਾ।
ਜੀਤ ਬਹਾਦਰ ਸਾਰੀ ਉਮਰ ਚੌਂਕੀਦਾਰਾ ਕੀਤਾ। ਇੱਥੇ ਘਾਟੀ ਮਹੱਲਾ ਵਾ, ਬਾਪੂ ਦੱਸਦਾ ਵੀ ਉੱਥੇ ਮੈਂ ਵੀਹ ਪੱਚੀ ਸਾਲ ਚੌਂਕੀਦਾਰਾ ਕੀਤਾ। ਬਸ ਜਿੰਨੇ ਚੌਂਕੀਦਾਰ ਦੇ ਪੈਸੇ ਮਿਲਦੇ ਸੀਗੇ ਓਨੇ ਦੀ ਸ਼ਰਾਬ ਪੀ ਲੈਂਦਾ ਸੀਗਾ।
ਹਾਂ, ਬਸ ਬਸ ਬਸ।
ਰਾਤ ਨੂੰ ਜਾਗਦੇ ਰਹੋ ਜਾਗਦੇ ਰਹੋ ਦਾ ਹੋਕਾ ਦੇਣਾ ਤੇ ਦਿਨ ਚੜ੍ਹਦੇ ਨੂੰ ਸ਼ਰਾਬ ਪੀ ਕੇ ਪੈ ਜਾਣਾ।
ਹਾਂ।
ਬਲਗਮ ਆ ਰਹੀ ਹੈ, ਟੀਵੀ ਹੋਈ ਹੋਈ ਹੈ ਬਾਪੂ ਨੂੰ ਹੁਣ। ਸਾਹ ਵੀ ਖਿੱਚਵੇਂ ਜੇ ਲੈ ਰਿਹਾ। ਜਿੱਥੇ ਬਾਪੂ ਪਿਆ ਇੰਨੀ ਗੰਦਗੀ ਆ, ਮੱਛਰ ਸਾਡੀਆਂ ਬਾਹਾਂ ਖਾਈ ਜਾਂਦਾ, ਕਿਉਂਕਿ ਇਹ ਸਾਰਾ ਏਰੀਆ ਵਾ ਜਿਹੜਾ ਇੱਧਰ ਵੀ ਕੂੜਾ ਹੀ ਕੂੜਾ ਪਿਆ ਸਾਹਮਣੇ। ਇਹ ਇੰਡਸਟਰੀ ਏਰੀਆ, ਇੱਥੇ ਫੈਕਟਰੀਆਂ ਫੁਕਟਰੀਆਂ ਜਾਂ ਹੋਰ ਕੰਮ ਦੁਕਾਨਾਂ ਵਗੈਰਾ, ਇੱਥੋਂ ਰੇਲਵੇ ਲਾਈਨ ਨਿਕਲਦੀ ਆ ਹਨਾ ਇੱਧਰਲੇ ਪਾਸੇ ਹਨਾ, ਤੇ ਪਿੱਛੇ ਆ ਸਾਰਾ ਏਰੀਆ ਜਿਹੜਾ ਇੱਧਰ ਰੇਲਵੇ ਯਾਰਡ ਆ, ਇੱਥੇ ਇਹ ਬਾਪੂ ਪਿਆ। ਪਹਿਲਾਂ ਇਸੇ ਜਗ੍ਹਾ ਤੋਂ ਹੀ ਅਸੀਂ ਥੋੜਾ ਜਿਹਾ ਅੱਗੇ ਤੋਂ ਰਾਮ ਬਹਾਦਰ ਨੂੰ ਲੈ ਕੇ ਗਏ ਸੀ ਚੱਕ ਕੇ। ਉਹ ਵੀ ਚੌਂਕੀਦਾਰ ਸੀ, ਉਹਦੀ ਬਾਂਹ ਟੁੱਟੀ ਹੋਈ ਸੀ ਵਿਚਾਰੇ ਦੀ ਇੱਕ, ਉਹ ਵੀ ਲਗਭਗ ਇੰਨੀ ਕੀ ਉਮਰ ਦਾ ਸੀਗਾ ਤੇ ਉਹ ਵੀ ਸਾਰੀ ਉਮਰ ਚੌਂਕੀਦਾਰਾ ਕਰਦਾ ਰਿਹਾ, ਸ਼ਰਾਬ ਪੀਂਦਾ ਰਿਹਾ, ਪਰ ਉਹਦਾ ਘਰ ਲੱਭ ਗਿਆ, ਉਹਦੇ ਬੱਚੇ ਆ ਕੇ ਲੈ ਕੇ ਗਏ ਆ ਉਹਨੂੰ। ਉਹ ਬਹੁਤ ਟਾਈਮ ਤੋਂ ਲੱਭ ਰਹੇ ਸੀ ਉਹਨੂੰ, ਉਹ ਆਪਣੇ ਘਰ ਚਲਿਆ ਗਿਆ ਵਾਪਸ। ਤੇ ਹੁਣ ਬਾਪੂ ਜੀਤ ਬਹਾਦਰ ਦਾ ਵੀ ਘਰ ਲੱਭ ਜਾਵੇ। ਇਹ ਜਿਹੜਾ ਆਪਣਾ ਅਖੀਰਲਾ ਸਮਾਂ ਵਾ ਆਪਣੇ ਪਿੰਡ, ਆਪਣੀ ਜਨਮ ਭੂਮੀ ਦੇ ਵਿੱਚ ਜਾ ਕੇ ਬਤੀਤ ਕਰੇ।
ਸਾਡੀ ਇਹ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ, ਭਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਭਰਾ ਸਾਡੇ ਸ਼ਰਾਬ ਪੀ ਜਾਂਦੇ ਆ ਦਿਨ ਰਾਤ, ਉਹੀ ਤਿੰਨ ਚਾਰ ਸੌ ਰੁਪਏ ਦਿਹਾੜੀ ਲਾ ਕੇ ਕਮਾਉਂਦੇ ਨੇ ਤੇ ਉਹੀ ਸ਼ਰਾਬ ਪੀ ਲੈਂਦੇ ਨੇ। ਨਾ ਬੱਚਿਆਂ ਦੀ ਫਿਕਰ ਆ, ਨਾ ਮਾਂ ਪਿਓ ਦੀ ਫਿਕਰ ਆ, ਨਾ ਪਰਿਵਾਰ ਦੀ ਫਿਕਰ ਆ, ਨਾ ਸਮਾਜ ਦੀ ਫਿਕਰ ਆ, ਨਾ ਪ੍ਰੈਜ਼ੈਂਟ ਦੀ ਫਿਕਰ ਆ, ਨਾ ਫਿਊਚਰ ਦੀ ਫਿਕਰ ਆ। ਉਹਨਾਂ ਵਾਸਤੇ ਇਹ ਜਿਹੜੀ ਵੀਡੀਓ ਆ ਇੱਕ ਸਬਕ ਆ। ਬਾਪੂ ਨੇ ਵੀ ਪਰਵਾਹ ਨਹੀਂ ਕੀਤੀ ਸਾਰੀ ਜ਼ਿੰਦਗੀ, ਨਾ ਵਿਆਹ ਕੀਤਾ, ਦੋ ਭੈਣਾਂ ਦਾ ਇਕੱਲਾ ਭਰਾ ਵਾ, ਮਾਂ ਪਿਓ ਆ, ਵਾਪਸ ਗਿਆ ਹੀ ਨਹੀਂ ਪਤੰਦਰ ਮੁੜ ਕੇ ਕਦੇ, ਕਿਉਂਕਿ ਹੁਣ ਬਾਪੂ ਦੀ ਉਮਰ ਹੀ ਅੱਸੀ ਸੱਤਰ ਅੱਸੀ ਸਾਲ ਦੇ ਨੇੜੇ ਹੋਈ ਪਈ ਆ। ਮਾਂ ਪਿਓ ਕਿਹੜਾ ਬੈਠੇ ਹੋਣੇ ਵਿਚਾਰੇ, ਇਹਨੂੰ ਉਡੀਕਦੇ ਉਡੀਕਦੇ ਤੁਰ ਗਏ ਇਸ ਦੁਨੀਆ ਤੋਂ ਸ਼ਾਇਦ ਉਹ ਵੀ। ਤੇ ਦੋ ਭੈਣਾਂ ਦਾ ਇਕੱਲਾ ਭਰਾ, ਮਾਂ ਪਿਓ ਦਾ ਇਕਲੌਤਾ ਪੁੱਤ, ਸ਼ਰਾਬ ਦੀ ਲਤ ਦੇ ਵਿੱਚ ਐਸਾ ਫਸਿਆ, ਅੱਜ ਇੱਥੇ ਪਿਆ। ਵੀਡੀਓ ਦੇਖੋ ਜਿਹੜੀਆਂ ਸਾਨੂੰ ਲੋਕਾਂ ਨੇ ਭੇਜੀਆਂ, ਕੀ ਹਾਲਤ ਸੀ ਉਹਦੇ ਵਿੱਚ।
ਭਾਜੀ ਮਿੰਟੂ ਭਾਜੀ, ਇਹ ਨਾ ਅਹ, ਇੱਥੇ ਕੋਈ ਪਏ ਹੋਏ ਨੇ, ਇਹ ਨੇਪਾਲੀ ਲੱਗਦੇ ਨੇ, ਪਰ ਦੇਖਿਓ ਇਹਨਾਂ ਨੂੰ ਚੋਟ ਵੀ ਲੱਗੀ ਹੋਈ ਆ ਤੇ ਠੀਕ ਨਹੀਂ ਲੱਗ ਰਿਹਾ ਹੈਗਾ, ਕਾਫੀ ਬੜੀ ਗੰਦੀ ਹਾਲਤ ਵਿੱਚ ਬੈਠੇ ਹੋਏ ਨੇ ਇਹ।
ਜਿਵੇਂ ਤੁਸੀਂ ਵੀਡੀਓ ਦੇਖ ਕੇ ਹਟੇ ਹੋ, ਇਹ ਐਡਵੋਕੇਟ ਗੋਪਾਲ ਜੀ ਨੇ ਜਿਨ੍ਹਾਂ ਨੇ ਸਾਨੂੰ ਵੀਡੀਓ ਭੇਜੀ ਸੀ। ਪਹਿਲਾਂ ਵੀ ਉਹਨਾਂ ਰਾਹੀਂ ਇੱਥੋਂ ਸਾਨੂੰ ਇੱਕ ਦੋ ਸੇਵਾਵਾਂ ਮਿਲੀਆਂ। ਅੱਜ ਇਸ ਬਜ਼ੁਰਗ ਨੂੰ ਲੈਣ ਵੀ ਅਸੀਂ ਲੇਟ ਹੋ ਗਏ, ਹਾਲਾਂਕਿ ਤਿੰਨ ਦਿਨਾਂ ਤੋਂ ਲਗਾਤਾਰ ਬਾਪੂ ਦੀ ਸੇਵਾ ਵਾਸਤੇ ਆਉਣਾ ਚਾਹੁੰਦੇ ਸੀ, ਪਰ ਜਦੋਂ ਦਾਣਾ ਪਾਣੀ ਲਿਖਿਆ ਉਦੋਂ ਹੀ ਹੋ ਸਕਦਾ। ਤੇ ਅੱਜ ਅਸੀਂ ਇਹ ਬਾਪੂ ਜੀਤ ਬਹਾਦਰ ਨੂੰ ਲੈ ਕੇ ਚੱਲੇ ਆ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, supneya da ghar ਦੇ ਵਿੱਚ। ਤੇ ਜੀਤ ਬਹਾਦਰ ਦੀ ਹਾਲਾਤ ਨੇ ਜਿਹੜੇ, ਤੇ ਜਾਂ ਜੋ ਇਹ ਇਸ ਟਾਈਮ ਬਿਆਨ ਕਰ ਰਹੇ ਨੇ, ਉਹ ਚੀਕ ਚੀਕ ਕੇ ਇੱਕੋ ਹੀ ਗੱਲ ਕਹਿ ਰਹੇ ਨੇ, ਇਹਦੇ ਬਾਪੂ ਦੀ ਜ਼ਿੰਦਗੀ ਦੇ ਹਾਲਾਤ ਵੀ ਭਰਾਵੋ ਬਚੋ ਬਚੋ, ਨਸ਼ਾ ਸਾਰੀ ਜ਼ਿੰਦਗੀ ਨਹੀਂ ਹੈਗਾ, ਨਸ਼ਾ ਹੀ ਜ਼ਿੰਦਗੀ ਨਹੀਂ ਹੈਗਾ, ਜ਼ਿੰਦਗੀ ਨਸ਼ੇ ਤੋਂ ਬਿਨਾਂ ਵੀ ਹੈਗੀ ਹੈ ਭਾਈ। ਸ਼ਰਾਬ ਪੀ ਕੇ ਬਾਪੂ ਨੇ ਆਪਣਾ ਜੀਵਨ ਖਰਾਬ ਕਰ ਲਿਆ, ਆਪਣੇ ਮਾਂ ਪਿਓ ਦਾ ਵੀ ਜੀਵਨ ਖਰਾਬ ਕਰਤਾ। ਅੱਜ ਤੁਸੀਂ ਦੇਖੋ ਕੀ ਹਾਲਤ ਬਣੀ ਪਈ ਹੈ। ਨਰਕ 'ਚ ਜਾਣਾ, ਬਾਪੂ ਕਹਿੰਦਾ ਉੱਥੇ ਤਾਂ ਦੇਖਿਆ ਨਹੀਂ ਕਿਸੇ ਨੇ ਸਵਰਗ ਨਰਕ ਕਿਹੋ ਜਿਹਾ ਹੋਊਗਾ, ਸੁਣਦੇ ਹੀ ਆ ਵੀ ਤੱਤੇ ਕੜਾਹਿਆਂ 'ਚ ਸਿੱਟਦੇ ਆ, ਸਰੀਏ ਲਾਉਂਦੇ ਆ ਗਰਮ ਕਰਕੇ, ਪਰ ਆਹ ਜਿਹੜਾ ਜਿਉਂਦੇ ਜੀ ਨਰਕ ਆ ਭਾਈ, ਇਹ ਸਾਨੂੰ ਸਿੱਖਿਆ ਦਿੰਦਾ, ਸਮਝ ਦਿੰਦਾ ਵੀ ਅਖੀਰ ਆਹ ਹਾਲਾਤ ਬਣਦੇ ਆ ਜਿਹੜੇ ਬੰਦੇ ਉਸ ਸਮੇਂ ਸੰਭਲਦੇ ਨਹੀਂ, ਉਸ ਸਮੇਂ ਧਿਆਨ ਨਹੀਂ ਦਿੰਦੇ ਜਦੋਂ ਦੇਣਾ ਚਾਹੀਦਾ ਹੁੰਦਾ। ਅੱਜ ਜੀਤ ਬਹਾਦਰ ਨੇਪਾਲੀ ਆ ਬਾਈ, ਨੇਪਾਲੀ ਬਾਪੂ ਦੀ ਸੇਵਾ ਮਿਲੀ ਆ, ਨੇਪਾਲ ਦਾ ਰਹਿਣ ਵਾਲਾ। ਨੇਪਾਲ ਦੇ ਬਹੁਤ ਆਪਣੇ ਪੰਜਾਬ ਦੇ ਵਿੱਚ ਚੌਂਕੀਦਾਰਾ ਹੀ ਕਰਦੇ ਹੁੰਦੇ ਸੀ ਲੋਕ ਜ਼ਿਆਦਾ। ਪਹਿਲਾਂ ਜਿੰਨੇ ਚੌਂਕੀਦਾਰ ਹੁੰਦੇ ਸੀ ਉਹ ਨੇਪਾਲੀ ਹੀ ਹੁੰਦੇ ਸੀਗੇ ਸ਼ਹਿਰਾਂ ਦੇ ਵਿੱਚ। ਫਿਰ ਜਿੰਨੇ ਕੁੱਕ ਹੁੰਦੇ ਸੀ, ਰਸੋਈਏ ਹੁੰਦੇ ਸੀ, ਉਹ ਵੀ ਨੇਪਾਲੀ ਹੀ ਹੁੰਦੇ ਸੀ ਜ਼ਿਆਦਾ। ਪਰ ਅੱਜ ਬਾਪੂ ਦੀ ਹਾਲਤ ਚੌਂਕੀਦਾਰਾ ਕਰਨ ਵਾਲੀ ਨਹੀਂ ਰਹੀ, ਆਪਣੇ ਪੈਰਾਂ ਤੇ ਵੀ ਨਹੀਂ ਖੜ ਸਕਦਾ ਵਾ। ਤੇ ਇੱਕ ਵੱਡੀ ਗੱਲ ਇਹ ਆ ਵੀ ਉਹ ਸੱਚ ਦੱਸ ਰਿਹਾ ਸਭ, ਵੀ ਮੈਂ ਆਪਣੇ ਪੈਰਾਂ ਤੇ ਆਪ ਹੀ ਘਲਾੜਾ ਮਾਰਿਆ, ਵੀ ਮੈਂ ਸ਼ਰਾਬ ਪੀਂਦਾ ਸੀ, ਜਿੰਨੇ ਪੈਸੇ ਆਉਂਦੇ ਸੀ ਮੈਂ ਖਾਈ ਜਾਂਦਾ ਸੀ, ਮੈਂ ਕੁਝ ਬਚਾਇਆ ਨਹੀਂ, ਨਾ ਮੈਂ ਪਿੰਡ ਗਿਆ ਵਾਪਸ। ਘੱਟੋ ਘੱਟ ਸੱਚਾਈ ਤਾਂ ਬੋਲਦਾ। ਬਾਪੂ ਜੀਤ ਬਹਾਦਰ, ਅਸੀਂ ਤੈਨੂੰ ਲੈਣ ਆਏ ਆ, ਆਸ਼ਰਮ 'ਚ ਲੈ ਕੇ ਜਾਣਾ ਤੈਨੂੰ, ਚੱਲੀਏ?
हाँ जी, अच्छा हाँ, जाएंगे, थोड़ा जाएंगे बाबा।
ਹਾਂ, ਹਸਪਤਾਲ ਵੀ ਦਾਖਲ ਕਰਾਵਾਂਗੇ ਤੈਨੂੰ।
आ रहे। हाँ
ਇੱਥੇ ਤਾਂ ਮੱਛਰ 'ਚ ਬੈਠਾ, ਕਿੰਨੀ ਮਾੜੀ ਹਾਲਤ ਆ।
हाँ, कोई बात नहीं, एक दो दिन से जाएंगे, कोई बात नहीं, आश्रम से।
ਨਾਲੇ ਅੱਖਾਂ ਦਾ ਆਪਰੇਸ਼ਨ ਹੋ ਜਾਊਗਾ।
हाँ
ਠੀਕ ਹੋ ਕੇ ਉੱਥੇ ਸਾਡੇ ਨਾਲ ਸੇਵਾ ਕਰਾਏਗਾ?
हाँ, ठीक है।
ਸਾਡੇ ਨਾਲ ਸੇਵਾ ਕਰਾਏਗਾ ਉੱਥੇ ਠੀਕ ਹੋ ਕੇ?
हाँ, वो तो हाँ, उधर जाएंगे, कोई बात नहीं।
ਚੱਲ ਫਿਰ ਚੱਲੀਏ, ਖੜਾ ਹੋ,
किधर पुणे अरे
ਹੁਣੇ ਹੀ ਜਾਣਾ ਆਪਾਂ। ਬੜੀ ਇੱਧਰ ਦੀ ਹੱਥ ਪਾ ਹੋਰ। ਚਲੋ ਚੱਲ ਬਾਪੂ, ਓ ਤੇਰੀ, ਆ ਜਾ।
वो वो बिस्तर मेरा इधर रह गया,
ਹੂੰ ਇੰਨਾ ਮੱਛਰ ਲੜੀ ਜਾਂਦਾ ਸਾਡੇ ਬਾਹਾਂ ਤੇ
वो बिस्तर मेरा वहाँ रह गया बाबू, बिस्तर वो लेना नहीं
ਹੈ। ਲੈ ਲੈਨੇ। ਕੋਈ ਪੈਸੇ ਤਾਂ ਨਹੀਂ ਬਿਸਤਰੇ 'ਚ?
मैं
ਤੇਰਾ ਆਧਾਰ ਕਾਰਡ ਕਿੱਥੇ ਆ?
जरा गाड़ी कितनी नहीं नहीं।
ਹੈਗਾ? ਹੈ ਨਹੀਂ। ਬਾਪੂ ਦੀਆਂ ਲੱਤਾਂ ਦੇਖੋ ਸੁੱਜ ਸੁੱਜ ਕੇ ਕਿੱਡੀਆਂ ਮੋਟੀਆਂ ਹੋਈਆਂ ਪਈਆਂ, ਦੇਖੋ ਕਿੱਦਾਂ ਟੋਏ ਪਈ ਜਾਂਦੇ ਆ।
बिस्तर आ गए, बिस्तर आ गया जी, आ गया, आ गया इधर, बिस्तर मेरा आ गया। हाँ हाँ
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਵਾਹ ਜੀਤ ਸਿਆਂ, ਜੀਭ ਬਾਪੂ ਦੀ ਨੀਲੀ ਹੋਈ ਪਈ ਆ, ਕਾਲੀ। ਬਾਪੂ ਜੀਭ ਕੱਢੀ ਬਾਹਰ, ਦੇਖੋ।
हाँ।
ਛਾਤੀ ਰੇਸ਼ੇ ਨਾਲ ਭਰੀ ਪਈ ਆ। ਐਸੇ ਹਾਲਾਤਾਂ 'ਚ ਜਦੋਂ ਅਸੀਂ ਬਾਪੂ ਬਜ਼ੁਰਗਾਂ ਨੂੰ ਲੈ ਕੇ ਜਾਂਦੇ ਆ, ਤੁਸੀਂ ਦੇਖਦੇ ਹੋ ਅਕਸਰ ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ ਪੂਰੀ ਤਨਦੇਹੀ ਨਾਲ ਸੇਵਾ ਕਰਨ ਦੀ ਤੇ ਇਲਾਜ ਕਰਾਉਣ ਦੀ, ਪਰ ਕਈ ਵਾਰੀ ਲੰਗਸ, ਫੇਫੜੇ ਆ ਜਿਹੜੇ ਇੰਨੇ ਗਲ ਚੁੱਕੇ ਹੁੰਦੇ ਆ, ਇੰਨੇ ਖਰਾਬ ਹੋ ਚੁੱਕੇ ਹੁੰਦੇ ਆ, ਜਿੱਥੇ ਦਵਾਈਆਂ ਵੀ ਫਿਰ ਕੰਮ ਨਹੀਂ ਕਰਦੀਆਂ, ਉੱਥੇ ਦੁਆਵਾਂ ਹੀ ਕੰਮ ਕਰਦੀਆਂ।
ਅਰੇ ਯਾਰ।
ਬਸ ਦੁਆ ਕਰਿਓ, ਅਰਦਾਸ ਕਰਿਓ, ਬਾਪੂ ਬਚ ਜਾਵੇ, ਤਕੜਾ ਹੋ ਜਾਵੇ, ਜਿੰਨਾ ਕੁ ਸਮਾਂ ਹੈਗਾ ਚੰਗਾ ਬਤੀਤ ਕਰੇ। ਕਿਉਂਕਿ ਐਸੇ ਬੰਦੇ ਠੀਕ ਆ ਨਸ਼ਾ ਕਰਦੇ ਸੀ, ਆਪਣੀ ਸਿਹਤ ਵੀ ਖਰਾਬ ਕੀਤੀ, ਜ਼ਿੰਦਗੀ ਵੀ, ਪਰ ਇਹਨਾਂ ਲੋਕਾਂ ਨੇ ਸਾਰੀ ਉਮਰ ਖਿਦਮਤ ਕੀਤੀ ਹੁੰਦੀ ਆ ਹੋਰ ਲੋਕਾਂ ਦੀ, ਕਦੇ ਪਾਪ ਨਹੀਂ ਕੀਤਾ ਹੁੰਦਾ ਇਹਨਾਂ ਨੇ, ਕਿਸੇ ਨਾਲ ਬੈਰ ਨਹੀਂ, ਵਿਰੋਧ ਨਹੀਂ ਕਮਾਇਆ ਹੁੰਦਾ, ਕਿਸੇ ਨਾਲ ਦਗਾ ਨਹੀਂ ਕਮਾਉਂਦੇ ਲੋਕ। ਸ਼ਾਇਦ ਉਹਨਾਂ ਸੇਵਾਵਾਂ ਦਾ ਫਲ ਬਾਪੂ ਨੂੰ ਮਿਲੇ, ਬਾਪੂ ਹੁਣ ਆਪਣਾ ਅਗਲਾ ਜੀਵਨ ਆ ਉਹ ਸਤਿਕਾਰ ਭਰਿਆ, ਮਾਣ ਭਰਿਆ ਬਤੀਤ ਕਰੇ। ਬਸ ਅਰਦਾਸ ਕਰਿਓ। ਤੇ ਜੇ ਕੋਈ ਪਹਿਚਾਣਦਾ ਬਾਪੂ ਨੂੰ, ਜੇ ਕਿਸੇ ਦੇ ਮੁਹੱਲੇ 'ਚ ਜਿੱਥੇ ਚੌਂਕੀਦਾਰੀ ਕਰਦਾ ਸੀ, ਕੋਈ ਪਹਿਲਾਂ ਤੋਂ ਬਾਪੂ ਨੂੰ ਜਾਣਦਾ, ਉਹ ਵੀ ਸਾਨੂੰ ਜ਼ਰੂਰ ਦੱਸਿਓ ਵੀ ਇਹ ਬੰਦਾ ਕੌਣ ਸੀ, ਕਿਵੇਂ ਸੀ, ਕਿੱਦਾਂ ਦਾ ਸੀ, ਇਹਦੀ ਜ਼ਿੰਦਗੀ 'ਚ ਇਦਾਂ ਦੇ ਹਾਲਾਤ ਕਿਵੇਂ ਬਣੇ, ਇਹ ਵੀ ਜ਼ਰੂਰ ਸਾਂਝ ਪਾਇਓ ਸਾਡੇ ਨਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।